ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਬੀਤੇ ਕੱਲ ਪਾਰਟੀ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਭੂੰਦੜ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤਾ ਗਿਆ ਤੇ ਆਪਣੀਆਂ ਸਾਰੀਆਂ ਪਾਵਰਾਂ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੂੰ ਦਿੱਤੀਆਂ ਗਈਆਂ ਨੇ। ਸਰਦਾਰ ਬਲਵਿੰਦਰ ਸਿੰਘ ਭੂੰਦੜ ਦੇ ਕਾਰਜਕਾਰੀ ਪ੍ਰਧਾਨ ਚੁਣੇ ਜਾਣ ਤੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵਿੱਚ ਭਾਰੀ ਖੁਸ਼ੀ ਪਾਈ ਜਾ ਰਹੀ ਹੈ, ਉੱਥੇ ਹੀ ਸਾਡੇ ਨਾਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ, ਉਹਨਾਂ ਤੋਂ ਜਾਣਾਂਗੇ। ਭੂੰਦੜ ਸਾਹਿਬ, ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਸੁਖਬੀਰ ਸਿੰਘ ਬਾਦਲ ਵੱਲੋਂ। ਬੜੀਆਂ ਉਂਗਲਾਂ ਉੱਠਦੀਆਂ ਸੀ ਕਿ ਸੁਖਬੀਰ ਸਿੰਘ ਬਾਦਲ ਤਾਂ ਪ੍ਰਧਾਨਗੀ ਨਹੀਂ ਛੱਡਦੇ, ਅੱਜ ਉਹਨਾਂ ਨੇ ਤੁਹਾਨੂੰ ਆਪਣੀਆਂ ਸਾਰੀਆਂ ਪਾਵਰਾਂ ਤੇ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤਾ ਗਿਆ, ਕਿਵੇਂ ਦੇਖਦੇ ਹੋ?
ਦੇਖੋ, ਗੁਰੂ ਮਹਾਰਾਜ ਦੇ ਆਸ਼ੀਰਵਾਦ ਨਾਲ ਇਹ ਜਿਹੜਾ ਪਾਰਟੀ ਦੀ ਜ਼ਿੰਮੇਵਾਰੀ ਹੈ, ਨਾ ਮੈਂ ਕੋਈ ਇਹਨੂੰ ਅਹੁਦਾ ਸਮਝਦਾ, ਨਾ ਮੈਂ ਇਹਨੂੰ ਕੋਈ ਪ੍ਰਧਾਨਗੀ ਸਮਝਦਾ। ਬਹੁਤ ਵੱਡੀ ਜ਼ਿੰਮੇਵਾਰੀ ਸਿੱਖ ਕੌਮ ਦੀ, ਪੰਥ ਦੀ ਇੱਕ ਸੇਵਾ ਹੈ, ਜਿਹੜੀ ਕਿ ਬਹੁਤ ਹੀ ਮੁਸ਼ਕਲ ਹੈ। ਜਿਵੇਂ ਆਪਾਂ ਪੰਜਾਬੀ ਸ਼ੇਰ ਦੀ ਸਵਾਰੀ ਕਹਿੰਦੇ ਆ, ਉਤਰੋ ਤਾਂ ਹੀ ਪੰਗਾ, ਚੜੋ ਤਾਂ ਹੀ ਪੰਗਾ। ਸੋ ਇਸ ਕਰਕੇ ਪਰ ਗੁਰੂ ਮਹਾਰਾਜ ਤੋਂ ਆਸ਼ੀਰਵਾਦ, ਹੁਣ ਗੁਰੂ ਕਿਰਪਾ ਕਰੋ, ਤੁਰਨ ਲੱਗੇ ਆ ਅਨੰਦਪੁਰ ਸਾਹਿਬ, ਗੁਰੂ ਤੋਂ ਆਸ਼ੀਰਵਾਦ ਲਵਾਂਗੇ ਸਾਰੇ ਜੁੜ ਕੇ ਜਥੇਬੰਦੀ, ਫਿਰ ਜਥੇਬੰਦੀ ਨਾਲ ਮੀਟਿੰਗ ਕਰਕੇ ਅੱਗੇ ਪ੍ਰੋਗਰਾਮ ਕਰਾਂਗੇ। ਸੋ ਗੁਰੂ ਸ਼ਕਤੀ ਬਖਸ਼ੇ, ਸਿਰ ਤੇ ਹੱਥ ਰੱਖੇ, ਗਲਤੀ ਨਾ ਕੋਈ ਕਰਾਵੇ। ਜੇ ਚੰਗਾ ਕਰੂ ਤਾਂ ਗੁਰੂ ਮਹਾਰਾਜ ਕਰੂ, ਗਲਤੀ ਕਰੂ ਤਾਂ ਦਾਸ ਕਰੂਗਾ। ਇਸ ਕਰਕੇ ਮੈਂ ਤਾਂ ਇੱਕੋ ਹੀ ਆਸ਼ੀਰਵਾਦ ਮੰਗਦਾ ਕਿ ਦਾਸ ਤੋਂ ਕੋਈ ਗਲਤੀ ਨਾ ਕਰਾਵੇ, ਪ੍ਰਮਾਤਮਾ ਸਿਰ ਤੇ ਹੱਥ ਰੱਖੇ, ਸੁਮੱਤ ਬਖਸ਼ੇ। ਦੂਜਾ, ਕਿਸੇ ਦੇ ਉਲਟ ਜ਼ਿੰਦਗੀ 'ਚ ਨਾ ਮੈਂ ਕਿਹਾ, ਨਾ ਮੈਂ ਕੁਛ ਕਹਿਣਾ। ਕੋਈ ਕੁਛ ਕਹੀ ਜਾਵੇ, ਸਾਡਾ ਨਿਸ਼ਾਨਾ ਹੈ ਪੰਜਾਬ, ਪੰਜਾਬੀਅਤ ਤੇ ਕੌਮ ਦੀ ਸੇਵਾ। ਇਹ ਸਾਡਾ ਇੱਕ ਮਾਟੋ ਹੈ, ਜਿਹਦੇ ਤੇ ਵੱਡੇ ਬਜ਼ੁਰਗਾਂ ਤੋਂ ਬੜੀਆਂ ਕੁਰਬਾਨੀਆਂ ਹੋ ਲੈ ਕੇ ਅਸੀਂ ਚੱਲੇ ਆਉਂਦੇ ਹਾਂ। ਸੋ ਗੁਰੂ ਸ਼ਕਤੀ ਬਖਸ਼ੇ, ਅਸੀਂ ਉਸ ਤੇ ਜਿੰਨਾ ਵੀ ਥੋੜਾ ਘਣਾ ਹੈ ਉਸ ਤੇ ਚੱਲ ਸਕੀਏ। ਇਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਤੇ ਸੰਗਤ ਦੀ ਕਿਰਪਾ ਨਾਲ ਹੋਏਗਾ। ਸੰਗਤ ਦੇ ਸਹਿਯੋਗ ਦੀ ਮੰਗ ਕਰਦਾ, ਜਥੇਬੰਦੀ ਦੇ ਸਹਿਯੋਗ ਦੀ ਮੰਗ ਕਰਦਾ। ਕੋਈ ਇਕੱਲਾ ਬੰਦਾ ਕੁਛ ਨਹੀਂ, ਸੰਗਤ ਹੈ ਤੇ ਗੁਰੂ ਦਾ ਆਸ਼ੀਰਵਾਦ।
ਜਿਵੇਂ ਸੁਖਬੀਰ ਸਿੰਘ ਬਾਦਲ ਨੇ ਤੁਹਾਨੂੰ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤਾ, ਉੱਥੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲਾ ਵੀ ਆਣਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਫੈਸਲੇ ਤੇ ਜੋ ਅਕਾਲ ਤਖਤ ਸਾਹਿਬ ਦੇ ਫੈਸਲੇ ਹੁੰਦੇ ਨੇ, ਕੋਈ ਹੋਰ ਕੁਛ ਕਹੇ ਕਹੇ, ਸਾਡਾ ਸਭ ਦਾ ਸਿਰ ਝੁਕਿਆ ਹੋਇਆ ਕਿ ਜੋ ਗੁਰੂ ਕਹੇਗਾ ਉਹਦੇ ਅੱਗੇ ਸਾਡਾ ਨਤਮਸਤਕ ਹੈ। ਇਸ ਕਰਕੇ ਉਹਦੇ ਤੇ ਕੁਛ ਕਹਿਣਾ, ਟਿੱਪਣੀ ਕਰਨੀ ਫਰਜ਼ ਹੀ ਨਹੀਂ ਬਣਦਾ ਮੇਰਾ, ਕੀ ਕਿਸੇ ਦਾ ਵੀ ਨਹੀਂ ਬਣਦਾ। ਲੇਕਿਨ ਜੇ ਕੋਈ ਕਰਦਾ ਉਹਨੂੰ ਮੈਂ ਹਟਾ ਨਹੀਂ ਸਕਦਾ, ਲੇਕਿਨ ਮੇਰਾ ਨਹੀਂ ਫਰਜ਼ ਕਿ ਮੈਂ ਇਸ ਤੇ ਕੁਛ ਨਹੀਂ ਕਹਿਣਾ।
ਬਿਲਕੁਲ। ਅਗਰ ਭੂੰਦੜ ਸਾਹਿਬ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਤੇ ਸਾਰੀਆਂ ਪਾਰਟੀਆਂ, ਚਾਹੇ congress ਹੈ, ਚਾਹੇ bjp ਹੈ, ਚਾਹੇ ਮੌਜੂਦਾ aam aadmi party ਦੀ ਗੱਲ ਕਰੀਏ, ਸਾਰਿਆਂ ਦਾ ਨਿਸ਼ਾਨਾ ਸ਼੍ਰੋਮਣੀ ਅਕਾਲੀ ਦਲ ਨੂੰ ਢਾਹ ਲਗਾਉਣ ਦਾ ਹੈ ਤੇ ਤੁਹਾਨੂੰ ਇਸ ਪੋਜੀਸ਼ਨ 'ਚ ਕਾਰਜਕਾਰੀ ਪ੍ਰਧਾਨ ਬਣਾਇਆ, ਵੱਡੀਆਂ ਚੁਣੌਤੀਆਂ ਨੇ, ਉਸ ਨਾਲ ਲੜਨ ਲਈ ਇੱਕ ਰਣਨੀਤੀ ਜਾਂ ਕੀ ਸੋਚਿਆ ਤੁਸੀਂ?
ਦੇਖੋ, ਜੋ ਸ਼ਕਤੀਸ਼ਾਲੀ ਕੌਮਾਂ ਨੇ ਉਹਨਾਂ ਦਾ ਹਮੇਸ਼ਾ ਵਿਰੋਧ ਹੁੰਦਾ ਹੈ। ਇਹ ਹਿੰਦੁਸਤਾਨ ਸਾਡੀ ਧਰਤੀ ਹੈ, ਜਨਮ ਧਰਤੀ, ਜਿੱਥੇ ਸਾਡੇ ਗੁਰੂ ਸਾਹਿਬਾਨ ਪੈਦਾ ਹੋਏ, ਜਿੱਥੇ ਸਾਡੇ ਪੰਜ ਪਿਆਰੇ ਪੈਦਾ ਹੋਏ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਵਾਹਿਗੁਰੂ ਦਾ ਮੰਤਰ ਲੈ ਕੇ ਪਹਿਲਾਂ ਇੱਥੋਂ ਇਹ ਧਰਮ ਨੂੰ ਸ਼ੁਰੂ ਕੀਤਾ। ਤੇ ਗੁਰੂ ਨਾਨਕ ਦੇਵ ਜੀ ਤੋਂ ਹੀ ਸਾਡੇ ਗੁਰੂਆਂ ਨੂੰ ਵੀ ਚੁਣੌਤੀਆਂ ਮਿਲੀਆਂ, ਸਾਡੇ ਬਜ਼ੁਰਗਾਂ ਨੂੰ ਵੀ ਚੁਣੌਤੀਆਂ ਮਿਲੀਆਂ। ਅਸੀਂ ਤਾਂ ਬਹੁਤ ਛੋਟੇ ਆਦਮੀ ਆ, ਸਾਡਾ ਤਾਂ ਕੋਈ ਮੁਕਾਬਲਾ ਹੀ ਨਹੀਂ ਬਜ਼ੁਰਗਾਂ ਨਾਲ, ਨਹੀਂ ਗੁਰੂ ਦੇ ਤਾਂ ਅਸੀਂ ਚਰਨਾਂ 'ਚ ਵੀ ਨਹੀਂ ਬੈਠਣ ਜੋਗਰੇ। ਇਸ ਕਰਕੇ ਇਹ ਚੁਣੌਤੀਆਂ ਹੈਗੀਆਂ। ਕੌਮ ਹੈ ਬਹਾਦਰ ਕੌਮ, ਇਹ ਮੁਗਲਾਂ ਨਾਲ ਵੀ ਸਾਡੇ ਗੁਰੂ ਲੜੇ, ਅੰਗਰੇਜ਼ਾਂ ਨਾਲ ਸਾਡੇ ਬਜ਼ੁਰਗ ਲੜੇ। ਦੁੱਖ ਇਹ ਹੈ ਕਿ ਅਸੀਂ ਇਸ ਦੇਸ਼ ਵਾਸਤੇ ਚੱਪੇ ਚੱਪੇ ਤੇ, ਇੰਚ ਇੰਚ ਤੇ, ਪਲ ਪਲ ਲੜਦੇ ਰਹੇ, ਜ਼ੁਲਮ ਦੇ ਖਿਲਾਫ ਲੜਦੇ ਰਹੇ, ਮੰਨਦੇ ਵੀ ਹੈ, ਲੇਕਿਨ ਅੱਜ ਨਾ ਸਾਡੀ ਹਿਸਟਰੀ, ਨਾ ਸਾਡਾ ਕੋਈ ਸ਼ਾਬਾਸ਼ ਹੈ। ਅੱਜ 47 ਤੋਂ ਬਾਅਦ ਅਸੀਂ ਬੜੀ ਵੱਡੀ ਉਮੀਦ ਕੀਤੀ ਸੀ, ਲੇਕਿਨ ਇੱਕ ਵੀ ਮਸਲਾ ਸਾਡਾ ਉਲਝਾਇਆ, ਸੁਲਝਿਆ ਨਹੀਂ। ਇਸ ਕਰਕੇ ਇਹਨਾਂ ਨੂੰ ਅਸੀਂ ਜੇ ਅਸੀਂ ਸਾਰੇ ਇਕੱਠੇ ਹੋਵਾਂਗੇ, ਮੈਂ ਸਭ ਨੂੰ ਅਪੀਲ ਕਰਦਾ ਜੋ ਵੱਖ-ਵੱਖ ਵੀ ਆਵਾਜ਼ਾਂ ਕੱਢਦੇ ਨੇ, ਸਾਥੋਂ ਤਕੜੇ ਨੇ, ਬਹਾਦਰ ਨੇ, ਮੈਂ ਕਿਸੇ ਨੂੰ ਨਹੀਂ ਕਹਿੰਦਾ ਕਿ ਸਾਥੋਂ ਮਾੜਾ ਹੈ, ਲੇਕਿਨ ਮੈਂ ਹੱਥ ਬੰਨ੍ਹ ਕੇ ਕਹਿਣਾ ਕਿ ਆਪਾਂ ਉੱਧਰ ਮੂੰਹ ਕਰੋ ਸਾਰੇ ਜਿੱਥੋਂ ਆਪਾਂ ਨੂੰ ਚੁਣੌਤੀਆਂ ਨੇ, ਆਪਾਂ ਆਪਸ ਵਿੱਚ ਇੱਕ ਦੂਜੇ ਨੂੰ ਕਿਉਂ ਗਾਲਾਂ ਕੱਢਦੇ ਹਾਂ। ਸੋ ਮੇਰੀ ਸਾਰਿਆਂ ਨੂੰ ਇਹ ਵੀ ਬੇਨਤੀ ਹੈ ਤੇ ਆਪ ਵੀ ਸੰਗਤ ਨੂੰ ਜੋ ਸ਼੍ਰੋਮਣੀ ਅਕਾਲੀ ਦਲ ਦੇ ਪੈਰੋਕਾਰ ਹੈ ਕਿ ਆਪਾਂ ਸਾਹਮਣੇ ਨਾ ਖੱਬੇ ਨਾ ਸੱਜੇ, ਆਪਣੇ ਸਾਹਮਣੇ ਨਿਸ਼ਾਨਾ ਆਪਣੀਆਂ ਚੁਣੌਤੀਆਂ ਦਾ, ਇਹਨਾਂ ਤੇ ਗੁਰੂ ਸ਼ਕਤੀ ਦੇ ਅਸੀਂ ਤਕੜੇ ਹੋ ਕੇ ਉਹਦਾ ਮੁਕਾਬਲਾ ਕਰੀਏ।
ਬਿਲਕੁਲ। ਭੂੰਦੜ ਸਾਹਿਬ, ਤੁਸੀਂ 1965 ਤੋਂ ਅਕਾਲੀ ਦਲ ਨਾਲ ਜੁੜੇ ਹੋਏ ਹੋ, ਲੰਮੇ ਸਮੇਂ ਤੋਂ ਲਗਾਤਾਰ ਅਕਾਲੀ ਦਲ ਲਈ ਵਫਾਦਾਰ ਰਹੇ ਹੋ ਔਰ ਅਕਾਲੀ ਦਲ 'ਚ ਵੀ ਤੁਹਾਡਾ ਵਿਸ਼ਵਾਸ ਹੈ। ਇੱਕ ਅੱਜ ਦੌਰ ਚੱਲ ਰਿਹਾ ਹੈ ਦਲ ਬਦਲੂਆਂ ਦਾ, ਉਹਨੂੰ ਕਿਵੇਂ ਦੇਖਦੇ ਸੀ?
ਕਿਸੇ ਬਾਰੇ ਕੁਛ ਕਹਿਣ ਨਾਲੋਂ ਗੁਰੂ ਤੋਂ ਆਪਦੇ ਵਾਸਤੇ ਅਸ਼ੀਰਵਾਦ ਮੰਗੋ ਕਿ ਮੈਥੋਂ ਗਲਤੀ ਨਾ ਹੋਵੇ। ਦੂਜੇ ਤੇ ਟਿੱਪਣੀ ਕਰੋਗੇ, ਇਹ ਨਹੀਂ ਪਤਾ ਥੋਥੋਂ ਕਦੋਂ ਤੁਹਾਡਾ ਪੈਰ ਤਿਲਕ ਜੇ। ਇਸ ਕਰਕੇ ਮੈਂ ਤੇ ਇੱਕੋ ਗੱਲ ਕਹਿਣਾ ਕਿ ਭਾਵੇਂ ਪਿੰਡ ਦੀ ਸਰਪੰਚੀ ਸੀ ਬਗੈਰ ਵੋਟਾਂ ਦੇ, ਬੜੀ ਛੋਟੀ ਉਮਰ ਸੀ, ਫਿਰ ਸਰਕਲ ਜਥੇਦਾਰ ਵੀ ਮੈਂ ਬਣਿਆ ਜਿਹੜਾ ਕਿਸੇ ਨੂੰ ਪਤਾ ਨਹੀਂ। ਫਿਰ ਸਭ ਤੋਂ ਪਹਿਲੀ ਜੇਲ੍ਹ ਮੈਂ ਦਿੱਲੀ 1970 ਚ ਜਿਹੜਾ ਤਿਹਾੜ ਜੇਲ੍ਹ ਸੀ, ਦਿੱਲੀ ਮੋਰਚਾ ਡੀਸੀ ਦਾ ਪਹਿਲਾ ਬੰਦਾ ਜਥੇ ਦੇ ਨਾਲ ਐਂਟਰ ਹੋਣ ਵਾਲਾ ਦਾਸ ਸੀ, ਸੇਵਾਦਾਰ 101 ਦੇ ਨਾਲ। ਸੰਤ ਜੀ ਸਾਡੇ ਪ੍ਰਧਾਨ ਸੀ, ਉਹਨਾਂ ਨੂੰ ਫੜ ਕੇ ਨਰੇਲਿਓਂ ਲੈ ਗਏ ਗੰਗਾਨਗਰ, ਸਾਨੂੰ ਬਾਕੀ ਸਾਰਿਆਂ ਨੂੰ ਇਕੱਲਾ ਡੱਬਾ ਕੱਟ ਕੇ ਸਾਨੂੰ ਸਾਰਿਆਂ ਨੂੰ ਲੈ ਗਏ ਜੇਲ੍ਹ 'ਚ। ਉੱਥੋਂ ਬੱਸਾਂ ਜੇਲ੍ਹ ਵਾਲੀਆਂ ਬਿਠਾ ਕੇ ਅਸੀਂ ਪਹਿਲੇ ਬੰਦੇ ਐਂਟਰ ਕੀਤੇ। ਤੇ ਉਦੋਂ ਤੋਂ ਲੈ ਕੇ ਅੱਜ ਤੱਕ ਐਮਰਜੈਂਸੀ ਵੇਲੇ ਮੈਂ MLA ਸੀ, ਮੇਰੇ ਹੱਥ ਕੜੀਆਂ ਲੱਗੀਆਂ ਹੁੰਦੀਆਂ, ਹੱਥ ਕੜੀਆਂ ਨਾਲ ਮੈਂ ਅਦਾਲਤ 'ਚ ਪੇਸ਼ ਹੁੰਦਾ, ਜਿਹੜਾ ਕਿ ਲੱਗ ਨਹੀਂ ਸਕਦੀਆਂ ਕਾਨੂੰਨੀ, ਲੇਕਿਨ ਉਹ ਥਾਣੇਦਾਰ ਅਣਜਾਣ ਸੀ, SDO ਨੇ ਘੂਰਿਆ, ਉਹ ਹੱਥਕੜੀ ਖੋਲ੍ਹਣ ਲੱਗਿਆ। ਮੈਂ ਕਿਹਾ ਮੈਂ ਕਿਹੜਾ ਅਫੀਮ ਵੇਚੀ ਆ, ਲੋਕਾਂ ਨੂੰ ਪਤਾ ਲੱਗੂ ਕਿ ਅਸੀਂ ਜ਼ੁਲਮ ਦੇ ਖਿਲਾਫ ਲੜ ਰਹੇ ਹਾਂ।
ਇਸ ਕਰਕੇ ਗੁਰੂ ਨੇ ਹਮੇਸ਼ਾ ਸਿਰ ਤੇ ਹੱਥ ਰੱਖਿਆ ਤੇ ਉਸ ਤੋਂ ਅੱਜ ਵੀ ਅਸ਼ੀਰ ਮੰਗਦਾ ਹੈ। ਕਿਸੇ ਨੂੰ ਕਹਿਣ ਦੀ ਬਜਾਏ ਗੁਰੂ ਕੋਈ ਗਲਤੀ ਨਾ ਕਰਾਵੇ, ਤਿਲਕਣ ਨਾ ਦੇਵੇ। ਇਹ ਜਿਹੜੀ ਜ਼ਿੰਦਗੀ ਹੈ, ਇਹ 'ਚ ਕੋਈ ਇੱਧਰ ਉੱਧਰ ਕਰਕੇ ਕੁਛ ਨਹੀਂ ਮਿਲਦਾ। ਜੋ ਮੱਥੇ ਤੇ ਗੁਰੂ ਮਹਾਰਾਜ ਲਿਖ ਕੇ ਭੇਜ ਦਿੰਦਾ, ਜੋ ਉਹਦਾ ਹੁਕਮ ਹੈ, ਉਹਦੇ ਅਨੁਸਾਰ ਦੁਨੀਆ ਚੱਲਦੀ ਹੈ। ਦੁਨੀਆ ਹੰਕਾਰ 'ਚ ਹੈ। ਸਭ ਤੋਂ ਮਾੜੀ ਗੱਲ ਹਉਮੈ ਹੈ। ਇਸ ਤੋਂ ਗੁਰੂ ਬਖਸ਼ੀ ਰੱਖੇ ਔਰ ਸੇਵਾਦਾਰ ਬਣਾ ਕੇ ਰੱਖੇ।
ਬਿਲਕੁਲ ਅੰਕਲ, ਅੱਜ ਗੱਲ ਕੀਤੀ ਜਾਵੇ ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਤੇ ਭੀੜ ਪਈ ਹੋਈ ਹੈ, ਪੰਥ ਨੂੰ ਬੜੇ ਵੱਡੇ ਢਾਹ ਲੱਗ ਰਹੀ ਹੈ ਔਰ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪੁਰਾਣੇ ਵਰਕਰ ਜਾਂ ਪੁਰਾਣੇ ਲੀਡਰ ਹੈ ਜਿਹੜੇ, ਉਹ ਵੀ ਕਿਤੇ ਨਾ ਕਿਤੇ ਉਂਗਲਾਂ ਉਠਾਉਂਦੇ ਸੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਕਾਰਜਕਾਰੀ ਪ੍ਰਧਾਨ ਦਾ ਅਹੁਦਾ ਵੀ ਸਾਂਭ ਰਹੇ ਹੋ।
ਕੋਈ ਪੁਰਾਣਾ ਲੀਡਰ ਨਹੀਂ, ਬਹੁਤ ਪੁਰਾਣੇ ਬਜ਼ੁਰਗਾਂ ਦੇ ਦੂਰੋਂ ਦੂਰੋਂ ਬਾਹਰੋਂ ਵੀ ਇੱਥੋਂ ਵੀ ਟੈਲੀਫੋਨ ਆਉਂਦੇ ਨੇ ਤੇ ਸਾਰੇ ਕਹਿੰਦੇ ਵੀ ਤਕੜੇ ਹੋ ਕੇ ਭਾਈ ਸੇਵਾ ਕਰੀ। ਅਸੀਂ ਸਾਰੇ ਪੁਰਾਣੇ ਬੰਦੇ ਜੋ ਬਾਦਲ ਸਾਹਿਬ ਦੇ ਸਾਥੀ ਹਾਂ, ਪੁਰਾਣੇ ਸ਼੍ਰੋਮਣੀ ਅਕਾਲੀ ਦਲ ਹਾਂ, ਬੜੇ ਹੁਣੇ ਹੁਣੇ ਹੁਸ਼ਿਆਰਪੁਰ ਤੋਂ ਸਮਾਂ ਸੋ ਲੈਲਪੁਰੀ ਹੁੰਦੇ ਉਹਨਾਂ ਦੇ ਬੇਟੇ ਦਾ ਆਇਆ, 80 ਸਾਲ ਦਾ ਹੋਣਾ, ਕਿ ਇਸ ਤਰ੍ਹਾਂ ਸਾਰੇ ਬੜੇ ਪੁਰਾਣੇ ਪੁਰਾਣੇ ਦੇ ਹੋਰ ਬਹੁਤ ਆਏ ਕਿ ਸਾਰੇ ਅਸੀਂ ਤੁਹਾਡੇ ਨਾਲ ਆ, ਤਕੜੇ ਹੋ ਕੇ ਸੇਵਾ ਕਰੋ ਤੇ ਗੁਰੂ ਕਿਰਪਾ ਕਰੇਗਾ। ਇਸ ਕਰਕੇ ਮੈਂ ਨਹੀਂ ਸਮਝਦਾ ਕਿ ਕੋਈ ਵਿਰੋਧੀ ਹੈ, ਕੋਈ ਫਲਾਣਾ ਹੈ। ਮੈਂ ਤਾਂ ਕਿਸੇ ਨੂੰ ਵਿਰੋਧੀ ਮੰਨਦਾ ਨਹੀਂ। ਮੈਨੂੰ ਕੋਈ ਮੰਨਣਾ ਉਹ ਮੈਂ ਹਟਾ ਨਹੀਂ ਸਕਦਾ, ਲੇਕਿਨ ਮੇਰੀ ਤਾਂ ਇੱਕੋ ਬੇਨਤੀ ਹੈ ਕਿ ਅਸੀਂ ਸਾਥੋਂ ਗੁਰੂ ਸੇਵਾ ਕਰਾਵੇ ਬਜਾਏ ਕਿਸੇ ਦੇ ਵੱਲ ਉਂਗਲ ਕਰਨ ਦੇ।
ਰੁੱਸਿਆਂ ਨੂੰ ਕੀ ਕਹਿਣਾ ਚਾਹੋਗੇ?
ਬੇਨਤੀ ਹੈ ਪਿਆਰ ਨਾਲ ਆਓ। ਰੁੱਸਿਆ ਆਪਣਾ ਕਾਹਦਾ, ਗੁਰੂ ਨਾਲ ਕਾਹਦਾ ਰੁੱਸੇਵਾ? ਇਹ ਗੁਰੂ ਦਾ ਪੰਥ ਹੈ। ਆਪਾਂ ਗੁਰੂ ਤੋਂ ਬਖਸ਼ਿਸ਼ ਮੰਗ ਕੇ ਸਾਰੇ ਇਕੱਠੇ ਹੋ ਕੇ ਲੜੀਏ ਉਹਦੀ ਆਨ ਤੇ ਸ਼ਾਨ ਵਾਸਤੇ। ਅੱਜ ਸਾਡੇ ਧਰਮ ਤੇ ਵੀ ਹਮਲੇ ਨੇ, ਇਕੱਲੇ ਸਾਡੇ ਇਕਨੋਮਿਕ ਹਮਲੇ ਨਹੀਂ ਜਾਂ ਇਕੱਲੇ ਅਕਾਲੀ ਦਲ ਤੇ ਹਮਲੇ ਨਹੀਂ, ਸਾਡੇ ਧਰਮ ਤੇ ਹਮਲੇ ਹੋ ਰਹੇ ਨੇ। ਮੈਂ ਨਾਂ ਨਹੀਂ ਲੈਂਦਾ, ਫਿਰ ਉਹ ਬੁਰਾਈ ਹੋ ਜੂ। ਕਿਸੇ ਤਖਤ ਤੋਂ ਕੇਸ ਦਾੜੀ ਕੱਟੇ ਵਾਲਿਆਂ ਨੂੰ ਸਰੂਪਾ ਮਿਲਿਆ। ਜੇ ਕਿਤੇ ਸਾਥੋਂ ਗਲਤੀ ਹੋਈ ਹੁੰਦੀ, ਮੇਰੇ ਖਿਆਲ ਕੁੱਟ ਕੁੱਟ ਮਾਰ ਦਿੰਦੇ, ਲੇਕਿਨ ਕੋਈ ਬੋਲਿਆ ਹੀ ਨਹੀਂ। ਇਹ ਕੀ ਹੈ? ਇਹ ਧਰਮ ਨੂੰ ਚੁਣੌਤੀ ਹੈ ਨਾ ਕਿ ਸਰਕਾਰ ਨੇ ਕਬਜ਼ਾ ਕਰ ਲਿਆ। ਨਹੀਂ, ਇੱਕ ਤਖਤ ਤੋਂ ਸਾਡੇ ਤਖਤ ਤੋਂ ਤਾਂ ਸਿੱਖ ਨੂੰ ਕੱਟੀ ਦਾੜੀ ਵਾਲੇ ਨੂੰ ਸਰੋਪਾ, ਉਹ ਤਾਂ ਹਾਜ਼ਰ ਨਹੀਂ ਹੋ ਸਕਦਾ। ਸੋ ਇਸ ਕਰਕੇ ਮੈਂ ਕੁਛ ਨਹੀਂ ਕਹਿੰਦਾ, ਵਾਹਿਗੁਰੂ ਬਖਸ਼ਿਸ਼ ਕਰੇ। ਇੱਕ ਮੈਂ ਮਿਸਾਲ ਦਿੱਤੀ ਹੈ ਧਰਮ ਤੇ ਹਮਲਿਆਂ ਦੀ। ਫਿਰ ਇਹ ਹੈ ਪਟਨਾ ਸਾਹਿਬ ਅਲੱਗ, ਹਜੂਰ ਸਾਹਿਬ ਅਲੱਗ, ਦਿੱਲੀ ਅਲੱਗ, ਹਰਿਆਣਾ ਅਲੱਗ। ਸਾਡੀ ਸ਼ਕਤੀ, ਧਰਮ ਦੀ ਸ਼ਕਤੀ ਨੂੰ ਖੇਰੂ ਖੇਰੂ ਕੀਤਾ ਹੈ ਤਾਂ ਕਿ ਧਰਮ 'ਚ ਦਖਲ ਦਿੱਤਾ ਜਾ ਸਕੇ। ਕੀ ਉਹਨਾਂ ਨੇ ਹਰਿਮੰਦਰ ਸਾਹਿਬ 'ਚ ਕੋਈ ਜਾ ਕੇ ਆਪ ਬੈਠਣਾ ਹੈ? ਅਸੀਂ ਕਿਸੇ ਧਰਮ 'ਚ ਦਖਲ ਦਿੰਦੇ ਹਾਂ? ਸਭ ਦਾ ਸਤਿਕਾਰ ਕਰਦੇ ਹਾਂ। ਆਪਦੇ 'ਚ ਪੱਕੇ ਰਹੋ, ਇਹ ਗੁਰੂ ਦਾ ਸੰਦੇਸ਼। ਦੂਜੇ ਧਰਮ ਦਾ ਸਤਿਕਾਰ ਕਰੋ, ਸਭ ਜਗ੍ਹਾ ਵਾਹਿਗੁਰੂ ਹੈ। ਇਸ ਕਰਕੇ ਮੈਂ ਨਹੀਂ ਕਹਿਣਾ ਇਹ ਚੁਣੌਤੀਆਂ ਨੇ। ਇਸ ਕਰਕੇ ਅੱਜ ਸਾਨੂੰ ਕਿਸੇ ਨਾਲ ਨਹੀਂ, ਸਾਨੂੰ ਪਿਆਰ ਨਾਲ ਬੈਠ ਕੇ ਉਹ ਚੁਣੌਤੀਆਂ ਦਾ ਮੁਕਾਬਲਾ ਕਰਨ ਦੀ ਲੋੜ। ਬਹੁਤ ਧੰਨਵਾਦ।
ਠੀਕ ਹੈ। ਇਹ ਸੀ ਬਲਵਿੰਦਰ ਸਿੰਘ ਭੂੰਦੜ, ਜਿਨ੍ਹਾਂ ਨੇ ਜਿੱਥੇ ਜਿੰਨੇ ਵੀ ਰੁੱਸੇ ਹੋਏ ਨੇ ਉਹਨਾਂ ਨੂੰ ਸੱਦਾ ਦਿੱਤਾ ਹੈ ਕਿ ਆਓ ਅੱਜ ਪੰਥ ਲਈ ਚੜ੍ਹਦੀ ਕਲਾ ਲਈ ਕੰਮ ਕਰੀਏ ਅਤੇ ਪੰਥ ਨਾਲ ਜੁੜੀਏ, ਕਿਉਂਕਿ ਅੱਜ ਪੰਥ ਲਈ ਵੱਡੀਆਂ ਭੀੜਾਂ ਪਈਆਂ ਹੋਈਆਂ ਨੇ ਜਿਸ ਨੂੰ ਤਾਰੋ ਪੀੜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਚੱਲੀਏ, ਫਿਰ ਲੇਟ ਹੁੰਦੇ ਆਪਾਂ, ਹੈ ਨਾ? ਚੰਗਾ ਜੀ, ਬਹੁਤ ਧੰਨਵਾਦ। ਚੰਗਾ, ਬਹੁਤ ਦੂਰ ਹੈ ਉੱਥੇ ਉੱਥੇ ਪਹੁੰਚੋ। ਚੰਗਾ ਬਈ, ਸਤਿ ਸ਼੍ਰੀ ਅਕਾਲ।
ਇਸ ਲਈ ਆਓ ਇਕੱਠੇ ਹੋਈਏ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਕੰਮ ਕਰੀਏ। ਨਵਦੀਪ ਆਹਲੂਵਾਲੀਆ, PTC news, Mansa.